ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਇੱਕ ਗੁਲਾਬ ਸਿੱਧੂ ਬਾਰੇ ਚਰਚਾ ਉੱਡੀ ਪਈ ਆ ਵੀ ਗੁਲਾਬ ਸਿੱਧੂ ਨੂੰ ਆਹ ਗੀਤ ਗਾਤਾ, ਇਹ ਸਰਪੰਚਾਂ ਵਾਸਤੇ ਗੀਤ ਗਾਤਾ, ਹਨਾ। ਸਰਪੰਚੀ ਦੇ ਗੀਤ ਤਾਂ ਹੋਰ ਵੀ ਬਹੁਤ ਆਇਆ, ਜਿਵੇਂ ਲੈਲਾ ਤੂੰ ਸਰਪੰਚੀ ਵੀ ਸਰਕਾਰੀ ਪੈਸਾ ਖਾਵਾਂਗੇ। ਇੱਕ ਲਾਹ ਵੀਰੇ ਦਾ ਗੀਤ ਹੈਗਾ ਵੀ ਅਮ, ਆਪਣਾ ਉਹ ਪ- ਕਾ ਕੀ ਲੈ ਕੇ ਸਰਪੰਚੀ ਪਿੰਡ ਵਿੱਚ ਤਾਰੂਗਾ, ਜਿਹਦੀ ਪਿੰਡ ਵਿੱਚ ਇੱਜ਼ਤ ਹੈ ਨਹੀਂ ਆਨਾ, ਹਨਾ, ਜਾਂ ਪੈਰਾਂ 'ਚ ਥਾਣੇਦਾਰ ਰੋਲਦਾ, ਜਾਂ ਹੋਰ ਵੀ ਬਹੁਤ ਗੀਤ ਆਏ ਹੋਏ ਆ। ਜਾਂ ਜਿਵੇਂ ਹੁਣ ਉਹ ਗੀਤ ਆਇਆ ਸੀ ਇੱਕ ਬਹੁਤ ਪੁਰਾਣਾ ਗੀਤ ਹੈ, ਤਾਂ ਬਹੁਤ ਲੱਚਰਤਾ ਗੀਤ ਆ ਗੀਤ 'ਚ, ਪਰ ਇੱਕ ਬੋਲਣਾ ਪਊਗਾ ਆਪਾਂ ਨੂੰ ਨਾ ਇੱਕ ਨਸੀਹਤ ਦੇਣ ਵਾਸਤੇ ਵੀ ਯਾਰ ਉਹ ਸਤਿ ਸ੍ਰੀ ਅਕਾਲ ਬੁਲਾ ਗਿਆ ਨਹੀਂ ਪੁਰਜਾ ਨੰਬਰਦਾਰਾਂ ਦਾ, ਵੀ ਉਹਨਾਂ ਨੇ ਤਾਂ ਨੰਬਰਦਾਰ ਆ ਜਿਹੜੇ ਉਹ ਤਾਂ ਮੰਨ ਕੇ ਚੱਲ ਵੀ ਪਿੰਡ ਦੇ ਵਿੱਚ ਲਾਈਫ ਟਾਈਮ ਤੱਕ ਰਹਿਣੇ ਆਗੇ। ਸਰਪੰਚੀ ਤਾਂ ਇੱਕ ਪੰਜ ਸਾਲਾਂ ਵਾਸਤੇ ਆ, ਹਨਾ, ਵੀ ਸਰਪੰਚੀ ਪੰਜ ਸਾਲਾਂ ਵਾਸਤੇ ਆ।
ਹੂੰ, ਸਹੀ ਗੱਲ ਆ ਬਈ। ਹੂੰ।
ਤੁਸੀਂ ਵੀ ਯਾਰ ਉਹ ਬੰਦੇ ਨੂੰ ਟਰੋਲ ਕਰ ਰਹੇ ਹੋਗੇ, ਉਹ ਬੰਦੇ ਨੂੰ ਤੁਸੀਂ ਮਾੜਾ ਬੋਲ ਰਹੇ ਹੋਗੇ, ਉਹ ਬੰਦੇ ਨੇ ਮਾਫੀ ਵੀ ਮੰਗ ਲਈ, ਹਨਾ। ਵੀ ਯਾਰ ਤੁਸੀਂ ਉਹ ਬੰਦੇ ਨੂੰ ਹੁਣ ਤਾਂ ਛੱਡ ਦਿਓ ਯਾਰ, ਕੋਈ ਕਿਤੋਂ ਪਿੰਡ ਦਾ ਸਰਪੰਚ ਹੋ ਜਾਂਦਾ ਸਾਨੂੰ ਐ ਕਹਤਾ। ਜੇ ਤੁਸੀਂ ਸਹੀ ਹੋਗੇ, ਹਨਾ, ਜੇ ਤੁਸੀਂ ਪਿਓ ਦੇ ਪੁੱਤ ਹੋਗੇ ਤਾਂ ਤੁਸੀਂ ਚਿੱਟਾ ਪਿੰਡ ਚੋਂ ਬੰਦ ਕਰਕੇ ਦਿਖਾਓ, ਸਾਰੇ ਪ- ਪੰਜਾਬ ਪਿੰਡ ਚੋਂ ਤਾਂ ਕੀ ਪੰਜਾਬ ਚੋਂ ਬੰਦ ਕਰਕੇ ਦਿਖਾਓ ਸਾਰੇ ਸਰਪੰਚ।
ਹਾਂ
ਤੁਸੀਂ ਥੋੜੀ ਯੂਨੀਅਨ ਆ ਗਈ, ਤੁਸੀਂ ਏਕਾ ਕਰੋ। ਪਿੰਡ ਦੇ ਵਿੱਚਾਂ ਤਾਂ ਆਪਣੇ ਰੋਜ਼ਾਨਾ ਇੱਕ ਦੋ ਮੌਤਾਂ ਡੇਲੀ ਹੁੰਦੀਆਂ ਚਿੱਟੇ ਵਾਲੇ ਦੀਆਂ। ਇੱਕ ਆਹ ਅੱਜ ਵੀਡੀਓ ਦੇਖੀ ਜਾਂਦੇ ਸੀ, ਉਹ ਕੁੜੀ ਰੋਈ ਜਾਂਦੀ ਆ, ਕਹਿੰਦੀ ਮੇਰੇ ਪੁੱਤ ਘਰ ਵਾਲੇ ਨੂੰ ਕਿਸੇ ਨੇ ਚਿੱਟਾ ਲਵਾਤਾ, ਉਹ ਮਰ ਗਿਆ ਹਜ਼ਾਰ ਰੁਪਏ ਦਾ। ਵੀ ਯਾਰ ਇਹ ਚੀਜ਼ਾਂ ਨੂੰ ਦੇਖ ਕੇ ਤੁਸੀਂ ਇੱਕ ਸਰਪੰਚ ਤੇ ਨਾ ਉਹ ਕਰੋ। ਇੱਕ ਗੀਤ ਹੋਰ ਵੀ ਸੀ, ਮੰਨ ਕੇ ਚਲੋ ਵੀ ਜਿਹੜਾ ਗੀਤ ਆਇਆ ਸੀ ਆਪਣਾ, ਕਿਹੜੇ ਕਲਾਕਾਰ ਦਾ ਗੀਤ ਸੀ ਯਾਰ ਉਹ?
ਚਲੋ ਉਹ ਵੀ ਇੱਕ ਐਂ ਵੀ ਹੁੰਦਾ ਨਾ ਬਾਈ, ਜਦੋਂ ਤਾਂ ਆਪਾਂ ਸਰਪੰਚੀ ਲੈਨੇ ਆ ਉਦੋਂ ਤੱਕ ਉਹ ਗੁਲਾਬ ਸਿੱਧੂ ਦੇ ਗੀਤ ਹੋ ਗਏ ਚੰਗੇ, ਟਰੈਕਟਰਾਂ ਤੇ ਗੀਤ ਲਾਓ ਗੁਲਾਬ ਸਿੱਧੂ ਦਾ ਸਰਪੰਚੀ, ਹਾਂ ਉਦੋਂ ਤਾਂ
ਹੂੰ ਗੁਲਾ ਹਾਂ ਗੁਲਾਬ ਸਿੱਧੂ ਦਾ ਗੀਤ ਆਇਆ ਸੀ ਉਹ ਸਰਪੰਚ ਵਾਲਾ ਚਾਲੀ ਲੱਖ 'ਚ ਪਊਗਾ,
ਹਾਂ
ਉਸ ਚੀਜ਼ ਨੂੰ ਇੰਜੋਏ ਕਰਦੇ ਸੀਗੇ ਹਨਾ।
ਉਹ ਚੀਜ਼ ਨੂੰ ਤੁਸੀਂ ਇੰਜੋਏ ਕੀਤਾ।
ਹਾਂ
ਨਹੀਂ, ਇੱਕ ਰਾਜਵਾੜ ਦਾ ਗੀਤ ਹੈਗਾ, ਉਹਨੂੰ ਲੋਕ ਇੰਜੋਏ ਕਰਦੇ ਆ, ਸਰਪੰਚ ਹੋ ਕੇ ਵੀ, ਮੌਜੂਦਾ ਸਰਪੰਚ ਹੋ ਕੇ ਗੀਤ ਲਵਾਉਂਦੇ ਆ, ਆਰਕੈਸਟਰਾਂ 'ਚ ਨੱਚਦੇ ਆ ਜਾਂ ਕਿ ਸਟੇਜਾਂ ਤੇ, ਲੈਲਾ ਤੂੰ ਸਰਪੰਚੀ ਵੇ ਸਰਕਾਰੀ ਵੇ, ਉੱਥੇ ਤੁਹਾਡੀ ਇੱਜ਼ਤ ਕਿੱਥੇ ਜਾਂਦੀ ਆ ਫਿਰ? ਉੱਥੇ
ਹਾਂ ਸਹੀ ਆ ਫਿਰ ਉਹ ਉਹ ਵੀ ਹਾਂ ਉਹ ਗੱਲ ਤੇ ਵੀ ਫਿਰ ਆਹ ਬੋਲਣਾ ਚਾਹੀਦਾ ਨਾ।
ਬਈ ਉੱਥੇ ਨਹੀਂ ਨਹੀਂ ਵੀ ਉੱਥੇ ਵੀ ਤੁਸੀਂ ਕਹੋ ਨਾ ਯਾਰ ਵੀ ਅਸੀਂ ਇਹ ਚੀਜ਼ ਨਹੀਂ ਨੱਚਦੇ ਅਸੀਂ, ਵੀ ਯਾਰ ਇਹਦਾ ਗੀਤ ਸਾਡੇ ਤੇ ਵੀ ਬਰਖਲਾਫ ਹੈਗਾ।
ਹੂੰ। ਹਾਂ ਹਾਂ ਬਰ ਖਿਲਾਫ ਹੈਗਾ।
ਜੇ ਤੁਸੀਂ ਕਰਪਟ ਹੋ ਤਾਂ ਤੁਸੀਂ ਫੇਰ ਹੀ ਗੀਤ ਲਵਾਉਣੇ ਨਾ ਇਹ, ਹਨਾ।
ਹਾਂ ਸਹੀ ਆ ਉਹ ਚੀਜ਼। ਹਾਂ।
ਵੀ
ਬਾਕੀ ਆਪਾਂ ਸਾਰੇ ਸਰਪੰਚਾਂ ਨੂੰ ਨਹੀਂ ਕਹਦੇ, ਜੇ ਜ਼ਰੂਰੀ ਤਾਂ ਨਹੀਂ। ਹੁਣ ਬਾਰਾਂ ਹਜ਼ਾਰ ਤੇਰਾਂ ਹਜ਼ਾਰ ਸਰਪੰਚ ਆ ਆਪਣੇ ਪੰਜਾਬ ਦੇ ਵਿੱਚ।
ਯਾਰ ਬਈ ਸਰਪੰਚ ਦਾ ਜੇ ਤਾਂ ਉਹਨੇ ਪਿੰਡ 'ਚ ਨਾਂ ਲੈਤਾ ਹੋਵੇ ਵੀ ਮੈਂ ਫਲਾਨੇ ਪਿੰਡ ਦਾ ਸਰਪੰਚ ਕੁੱਟੂੰਗਾ, ਤੁਹਾਡੇ ਪਿੰਡ 'ਚ ਐਂ ਕਰੂੰਗਾ, ਬਾਹ ਕਰੂੰਗਾ, ਜੋ ਕਰੂੰਗਾ।
ਹੂੰ ਹੂੰ।
ਉਹਨੇ ਤਾਂ ਇੱਕ ਇਹ ਗੀਤ ਹੁੰਦੇ ਆ ਨਾ, ਇੱਕ ਇਹ ਇੰਜੋਏ ਵਾਸਤੇ ਹੁੰਦੇ ਆ ਬਈ, ਇਹ ਐਂਟਰਟੇਨ ਵਾਸਤੇ ਹੁੰਦੇ ਆ, ਐਂਟਰਟੇਨਮੈਂਟ ਵਾਸਤੇ।
ਹਾਂ, ਐਂਟਰਟੇਨਮੈਂਟ ਖਾਤਰ ਹੁੰਦੀਆਂ ਬਾਕੀ।
ਵੀ ਆਪਾਂ ਕੋਈ ਵੀ ਗੀਤ ਆ, ਕੋਈ ਵੀ ਗੀਤ ਆਪਾਂ ਸੁਣਦੇ ਆ ਹਨਾ, ਉਹ ਚੀਜ਼ ਨੂੰ ਸੁਣ ਕੇ ਆਪਾਂ ਉੱਥੇ ਛੱਡ ਦੋ।
ਹੂੰ।
ਹੁਣ ਗੁਲਾਬ ਸਿੱਧੂ ਦਾ ਗੀਤ ਸੀ, ਮੈਨੂੰ ਨਹੀਂ ਪਤਾ ਸੀ ਗੁਲਾਬ ਸਿੱਧੂ ਦਾ ਨਵਾਂ ਗੀਤ ਆਇਆ।
ਠੀਕ ਹੈ।
ਜਦੋਂ ਉਹ ਗੀਤ ਮੰਨ ਕੇ ਚੱਲ ਵੀ ਮੈਨੂੰ ਪਤਾ ਲੱਗਿਆ ਵੀ ਇਹ ਕੰਟਰੋਵਰਸੀ ਹੋ ਰਹੀ ਆ, ਮੈਂ ਉੱਥੇ ਗੀਤ ਮੰਨ ਕੇ ਚੱਲ ਵੀ ਉਹ ਦੇਖਿਆ, ਮੈਂ ਕੱਢਿਆ ਗੀਤ, ਮੈਨੂੰ ਗੀਤ ਮਿਲਿਆ ਨਹੀਂ, ਕੁਦਰਤੀ ਮੈਨੂੰ ਗੀਤ ਉਹ ਮਿਲ ਗਿਆ।
ਹੂੰ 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 ਹੂੰ। ਠੀਕ ਹੈ।
ਮੈਂ ਸੁਣਿਆ ਬਈ ਉਹ ਟ੍ਰੈਂਡਿੰਗ ਟੂ ਤੇ ਚੱਲ ਰਿਹਾ, ਹੋ ਸਕਦਾ ਅੱਜ ਵਨ ਤੇ ਵੀ ਹੋ ਗਿਆ ਹੋਵੇ।
ਠੀਕ ਹੈ।
ਬਾਕੀ ਚਲੋ ਮੰਨਦੇ ਆ ਵੀ ਬੰਦੇ ਤੋਂ ਚੱਲ ਕੋਈ ਗੱਲ ਨਹੀਂ, ਕੋਈ ਬੰਦੇ ਆ ਆਪਾਂ, ਇਨਸਾਨ ਆ, ਜਿੰਨਾ ਚਿਰ ਗਲਤੀਆਂ ਹੋ ਜਾਂਦੀਆਂ ਬੰਦਿਆਂ ਤੋਂ, ਉਹ ਬੰਦਾ ਮਾਫੀ ਮੰਗ ਰਿਹਾ।
ਬਈ ਉਹ ਬੰਦੇ ਨੇ ਮਾਫੀ ਮੰਗ ਲਈ, ਹੱਥ ਜੋੜ ਕੇ ਮਾਫੀ ਮੰਗੀ ਹੈ। ਵਿੱਚ ਤਾਂ ਸਰਪੰਚ ਇਹ ਵੀ ਕਹੀ ਜਾਂਦਾ ਅੱਗੇ ਜੀ ਉਹਦੇ ਤਾਂ ਚਿਹਰੇ ਤੇ ਕੋਈ ਮੁਸਕਾਨ ਹੋਏ ਨਹੀਂ ਸੀ, ਉਹ ਤਾਂ ਹੱਸ ਹੱਸ ਕੇ ਗੱਲਾਂ ਕਰ ਰਿਹਾ ਸੀ।
ਹੂੰ
ਯਾਰ ਇੱਕ ਬੰਦਾ ਹੈਗਾ, ਉਹਨੇ ਗੀਤ ਗਾਇਆਗਾ, ਐਂਟਰਟੇਨਮੈਂਟ ਵਾਸਤੇ ਗੀਤ ਗਾਇਆਗਾ, ਯਾਰ ਤੁਸੀਂ ਫੇਰ ਵੀ ਉਹ ਤੇ ਯਾਰ ਟਰੋਲ ਕਰੀ ਜਾਂਦੇ ਹੋ ਯਾਰ, ਕਿੱਡੀ ਇਹ ਚੀਜ਼ ਉਹ ਹੈਗੀ।
ਹੂੰ ਬਾਕੀ ਬਈ ਆਪਾਂ ਨੂੰ ਮੈਂ ਮੈਂ ਉਹਦੀ ਵੀਡੀਓ ਦੇਖਿਆ ਗੁਲਾਬ ਸਿੱਧੂ ਦੀ, ਉਹ ਕਹਿੰਦਾ ਵੀ ਜਿਹੜਾ ਸਾਡਾ ਗੀਤ ਹੁੰਦਾ ਨਾ ਉਹਨੂੰ ਕੰਪਨੀ ਨੂੰ ਦੇਤਾ, ਠੀਕ ਹੈ। ਉਹ ਕਹਿੰਦਾ ਵੀ ਸਾਡਾ ਕੀ ਹੁੰਦਾ ਐਫੀਡੈਵਿਟ ਲੱਗਿਆ ਹੁੰਦਾ, ਕਹਿੰਦਾ ਐਫੀਡੈਵਿਟ ਦਿੱਤਾ, ਕਹਿੰਦਾ ਜੇ ਮੈਂ ਉਹ ਗੀਤ ਤੋਂ ਹੁਣ ਵੀ ਡਿਲੀਟ ਕਰਵਾਉਣਾ
ਸਾਈਨ ਹੁੰਦਾ ਬੰਦਾ।
ਨਹੀਂ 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 ਕਰ ਸਕਦੇ
ਹਨਾ, ਸਾਈਨ ਹੁੰਦਾਗਾ, ਉਹ ਕਹਿੰਦਾ ਵੀ ਮੇਰੇ ਤੇ ਕਾਰਵਾਈ ਹੋਊਗੀ, ਮੈਨੂੰ ਕਿੰਨੀਆਂ ਝੱਲਣੀਆਂ ਪੈਣਗੀਆਂ। ਚੱਲ ਠੀਕ ਹੈ, ਇੱਕ ਇਨਸਾਨ ਤੋਂ ਗਲਤੀ ਹੋ ਗਈ ਬਾਈ, ਉਹਨੇ ਮਾਫੀ ਮੰਗ ਲਈ, ਐਦੋਂ ਉੱਤੇ ਕੀ ਹੈਗਾ ਜੇ ਕੋਈ ਨੀਵੇਂ ਹੋ ਕੇ ਨੀਵਾਂ ਹੋ ਕੇ ਆ ਗਿਆ ਬੰਦਾ।
ਬਈ। ਬਈ ਗੱਲ ਪਤਾ ਕੀ ਆ, ਉਹ ਬੰਦੇ ਨੇ ਜਦੋਂ ਮੰਨ ਕੇ ਚੱਲ ਵੀ ਉਹਨੇ ਮਾਫੀ ਮੰਗੀ ਆ, ਗੀਤ ਗਾਇਆ, ਉਹ ਕਹਿੰਦਾ ਮੈਂ ਹਾਂ ਕਲਾਕਾਰ ਦਿੰਦੇ ਆ, ਐਗਰੀ ਐਗਰੀਮੈਂਟ ਕਰਦੇ ਆ ਕਲਾਕਾਰ, ਕਿਉਂ ਇਹ ਚੀਜ਼ਾਂ ਚੋਂ ਆਪਾਂ ਨੰਗੇ ਹੋਏ ਆ, ਆਪਾਂ ਨੂੰ ਪਤਾ ਹੈਗਾ, ਆਪਣੇ ਪਿੰਡ ਦੇ ਮੁੰਡੇ ਵੀ ਹੈਗੇ ਕਲਾਕਾਰ ਹਨਾ, ਆਪਾਂ ਹੋਰ ਮੁੰਡਿਆਂ ਨਾਲ ਵੀ ਗੱਲਾਂ ਕਰਦੇ ਆ, ਪਤਾ ਆਪਾਂ ਨੂੰ, ਵੀਡੀਓ ਵੀ ਸੁਣਦੇ ਆ ਆਪਾਂ ਵੀ ਕਹਿੰਦੇ ਵੀ ਯਾਰ ਸਾਨੂੰ ਪੰਜ ਸਾਲ ਅਸੀਂ ਐਗਰੀਮੈਂਟ ਕਰ ਲਿਆ, ਸਾਨੂੰ ਵੀ ਉਹਨਾਂ ਨੇ ਕੰਪਨੀ ਵਾਲਿਆਂ ਨੇ ਸਾਨੂੰ ਮਜਬੂਰ ਕਰਤਾ ਵੀ ਤੂੰ ਫਾਹਾ ਲੈ ਕੇ ਮਰ ਜਾ।
ਹੂੰ ਗੀਤ ਗਾਇਆ, ਹਾਂ ਸਹੀ ਗੱਲ ਹੈ, ਹਾਂ ਹਾਂ ਹੂੰ ਹੂੰ
ਕੁਲਵਿੰਦਰ ਬਿੱਲੇ ਦੀ ਮੈਂ ਇੰਟਰਵਿਊ ਸੁਣੀ ਆ, ਕਹਿੰਦਾ ਕੰਪਨੀ ਵਾਲਿਆਂ ਨੇ ਕਹਿੰਦਾ ਮੈਨੂੰ ਮਰਨ ਵਾਲਾ ਕਰਤਾ ਸੀ, ਕਹਿੰਦਾ ਮੇਰਾ ਜੀ ਐਂ ਕਰਦਾ ਸੀ ਮੈਂ ਫਾਹਾ ਲੈ ਕੇ ਮਰ ਜਾ।
ਠੀਕ ਹੈ,
ਇਹ ਜਿਹੜੀਆਂ ਕੰਪਨੀਆਂ ਆਈਆਂ, ਜਦੋਂ ਇਹ ਗੀਤ ਲੈ ਲਿਆ ਇਹਨਾਂ ਨੇ, ਨਾ ਤਾਂ ਇਹ ਬੀਪ ਲਾਉਣ ਨਾ ਇਹ ਡਿਲੀਟ ਕਰਨ, ਇਹ ਕਲਾਕਾਰ ਦਾ ਕੋਈ ਨਹੀਂ ਹੁੰਦਾ ਇਹ ਚੀਜ਼ 'ਚ ਹਨਾ, ਵੀ ਵੀ ਕਲਾਕਾਰ ਵੀ ਕਲਾਕਾਰ ਨੇ ਗੀਤ ਦੇਤਾ ਤੇ ਉਹਨਾਂ ਨੇ ਕੰਪਨੀ ਨਾਲ ਐਗਰੀਮੈਂਟ ਕਰ ਲਿਆ, ਵੀ ਉਹ ਚੀਜ਼ ਯਾਰ ਉਹਦਾ ਕੀ ਸਿਸਟਮ ਆ।
ਠੀਕ ਹੈ, ਹੂੰ ਹੂੰ ਹੂੰ
ਬਾਕੀ ਉਹ ਸਰਪੰਚ ਵਾਲਾ ਮੁੱਦਾ ਜਿਹੜਾ ਪਿੱਛੇ ਵਿਚਾਰਾ ਸਰਪੰਚ ਮਾਰਿਆ, ਉੱਥੇ ਕਿੰਨੇ ਕ ਮੰਨ ਲਾ ਹਨਾ ਸਰਪੰਚਾਂ ਦਾ ਉੱਥੇ ਵੀ ਤਾਂ
ਉਹ ਜਿਹੜਾ ਹਾਂ ਹਾਂ ਤੂੰ ਭੁੱਲ ਗਏ,
ਹੂੰ
ਯੋਗਦਾਨ ਦੇਣਾ ਚਾਹੀਦਾ ਸੀਗਾ ਨਾ।
ਉਹ ਜਿਹੜਾ ਇੱਕ ਜਿਹੜਾ ਉੱਗੋ ਕੇ ਵਾਲਾ ਕਹਿੰਦਾ ਸੀਗਾ ਵੀ ਮੈਂ ਤੇਰੇ ਮਾਰ ਮਾਰ ਚਪੇੜੇ ਮੂੰਹ ਰੰਗ ਦੂੰਗਾ, ਉਦੋਂ ਤਾਂ ਕੋਈ ਸਰਪੰਚ ਬਈ ਬੋਲਿਆ ਨਾ, ਉਦੋਂ ਤਾਂ ਕੋਈ ਉਹਨਾਂ ਦੀ ਯੂਨੀਅਨ ਨਹੀਂ ਆਈ ਹਨਾ।
ਹਾਂ ਹੂੰ ਹੂੰ
ਇੱਕ ਸਰਪੰਚ ਨੂੰ ਹੁਣ ਆ ਮੈਂ ਕੱਲ ਪਰਸੋਂ ਵੀਡੀਓ ਦੇਖੀ ਹੈਗੀ, ਕਹਿੰਦੇ ਵੀ ਉਹ ਸਰਪੰਚ ਨੂੰ ਚਿੱਟੇ ਵਾਲੇ ਨੇ ਕੁੱਟਿਆ ਗਾ।
ਹੂੰ ਤੇ ਇੱਕ ਚਾ ਮੈਂ ਕੱਲ ਖਬਰ ਦੇਖੀ ਕਿ ਚਿੱਟਾ ਸਰਪੰਚ ਦਾ ਖੁਦ ਦਾ ਜਿਹੜਾ ਆਮ ਆਦਮੀ ਦਾ ਸਰਪੰਚ ਸੀਗਾ, ਉਹਦਾ ਮੁੰਡਾ ਜਿਹੜਾ ਚਿੱਟਾ ਲਾ ਕੇ ਮਰਿਆ ਹੈਗਾ।
ਹਾਂ ਮਰਿਆ, ਹਾਂ ਹਾਂ ਵੀ ਉਹ ਉੱਥੇ ਉੱਥੇ ਯੂਨੀਅਨ ਨਾਲ ਕਿਉਂ ਨਹੀਂ ਬੋਲਦੇ ਉੱਥੇ
ਹਾਂ ਹਾਂ ਉੱਥੇ ਯੂਨੀਅਨ ਇਕੱਠੀ ਕਰੋ ਨਾ ਤੁਸੀਂ, ਜਿਹੜਾ ਕੰਮ ਹੈਗਾ। ਹਾਂ ਉਹ ਕਹਿੰਦਾ ਸੀਗਾ ਜੇ ਕਹਿੰਦਾ ਵੀ ਆ ਝੁੱਗਾ ਚੱਕਾਂਗੇ ਤੇ ਕਹਿੰਦਾ ਆਪਦੇ ਢਿੱਡ ਨੰਗਾ ਹੁੰਦਾ ਹੈਗਾ। ਉਹ ਬੰਦਾ ਇੱਥੋਂ ਤੱਕ ਬੋਲ ਰਿਹਾ ਹੈਗਾ।
ਬਈ। ਉਹ ਜਿਹੜੇ ਸਰਪੰਚ ਨੂੰ ਚਿੱਟੇ ਵਾਲੇ ਨੇ ਕੁੱਟਿਆ ਵੀ ਉਹ ਰੋ ਰੋ ਕਹੀ ਜਾਂਦਾ, ਕਹਿੰਦਾ ਮੈਂ ਤਾਂ ਰਿਜ਼ਾਈਨ ਦਿੰਦਾ, ਮੈਂ ਅਸਤੀਫਾ ਦਿੰਦਾ, ਮੈਨੂੰ ਇਹੋ ਜਿਹੀ ਸਰਪੰਚ ਨਹੀਂ ਚਾਹੀਦੀ।
ਹੂੰ ਹੂੰ
ਯਾਰ ਤੁਸੀਂ ਉਹਦੇ ਨਾਲ ਜਾ ਕੇ ਖੜੋ ਨਾ, ਤੁਸੀਂ ਉਹਦੇ ਨਾਲ ਜਾ ਕੇ ਖੜੋ ਵੀ ਯਾਰ ਵੀ ਸਾਡਾ ਵੀ ਵੀ ਸਾਡੇ ਬੰਦੇ ਨੂੰ ਕੁੱਟਿਆ ਨਾ, ਉਹ ਤੇ ਤਾਂ ਪਤਾ ਕੀ ਗੱਲ ਆ, ਉਹ ਤੇ ਉਹ ਤੇ ਉਹ ਚੀਜ਼ ਤੇ ਟਰੋਲ ਕਰੀ ਜਾਂਦੀ ਆ ਜਨਤਾ, ਜਿਹੜੀ ਮੰਡੀਰ ਹੁੰਦੀ ਆ, ਮੰਡੀਰ ਦਾ ਤਾਂ ਉਹਨਾਂ ਦਾ ਹੱਕ ਕੀ ਗੱਲ ਆ, ਉਹਨਾਂ ਦਾ ਕੰਮ ਆ, ਇਹਨਾਂ ਦਾ ਉਹੀ ਕੰਮ ਆ ਵੀ ਉਹਨਾਂ ਨੇ ਤਾਂ ਵੀਡੀਓ ਤੇ ਪਾਉਣਾ ਹੈਗਾ, ਮੁੱਦਾ ਤੇ ਹੈਗਾ।
ਹਾਂ ਹੂੰ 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 ਹਾਂ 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 ਮੁੱਦਾ ਹੈਗਾ ਇੱਕ। ਹਾਂ
ਹੁਣ
ਬਾਕੀ ਪੰਜਾਬ 'ਚ ਵੀ ਇਹ ਕੁਝ ਕੁ ਬੰਦੇ ਕਰ ਰਹੇ ਆ, ਇਹ ਸਾਰੇ ਸਰਪੰਚ ਥੋੜੀ ਇੱਕੋ ਜਿਹੇ ਆ ਹਨਾ।
ਜਿਹੜੇ ਸੂਝਵਾਨ ਹੁੰਦੇ ਆ ਬਾਈ ਉਹ।
ਸੂਝਵਾਨ ਸਰਪੰਚਾਂ ਨੂੰ ਤਾਂ ਉਹ ਚੀਜ਼ਾਂ ਦਾ ਪਤਾ, ਉਹ ਤਾਂ ਇਹ ਚੀਜ਼ 'ਚ ਹਿੱਸੇ ਨਹੀਂ ਲੈਂਦੇ, ਉਹ ਤਾਂ ਆਪੋ ਆਪਦੇ ਕੰਮ ਕਰਵਾਈ ਜਾਂਦੇ ਪਿੰਡਾਂ 'ਚ।
ਚਲੋ ਇੱਕ ਠੀਕ ਆ ਬਾਈ, ਇਹ ਗਲਤੀ ਹੋ ਗਈ ਯਾਰ।
ਉਹਦਾ ਕਰੋ ਹੁਣ ਮੰਨ ਕੇ ਮੰਨ ਕੇ ਚੱਲੋ ਯਾਰ, ਸਿੱਧੂ ਮੂਸੇਵਾਲੇ ਨੇ ਗੀਤ ਗਾਇਆ ਸੀ, ਉਹ ਜੱਟੀ ਜਿਉਣੇ ਮੋੜ ਦੀ ਬੰਦੂਕ ਵਰਗੀ,
ਹੂੰ ਹਾਂ ਹਾਂ
ਹੂੰ
ਉੱਥੇ ਸਾਰੇ ਪੰਜਾਬ ਉਹਦੀ ਸਾਰਾ ਪੰਜਾਬ ਹੀ ਉੱਠ ਕੇ ਵਗ ਗਿਆ ਸੀਗਾ।
ਹੂੰ।
ਹੁਣ ਮੈਂ ਆਪਾਂ ਨਾਂ ਤਾਂ ਕੀ ਲੱਗੇ ਸਾਰਿਆਂ ਨੂੰ ਪਤਾ ਲੱਗ ਜੂ ਕਿਹੜੇ ਕਿਹੜੇ ਗਏ ਸੀ।
ਹਾਂ, ਕਿਹੜੇ ਕਿਹੜੇ ਗਏ ਸੀ।
ਹੂੰ ਹੂੰ ਹੂੰ
ਉਹਦੀ ਮਾਂ ਨੂੰ ਵੀ ਗਲਤ ਬੋਲ ਕੇ ਆਏ ਆ।
ਹਾਂ।
ਜਿੱਦਣ ਉਹਦੀ ਵਿਚਾਰੇ ਦੀ ਮੌਤ ਹੋਈ ਆ, ਸਾਰਾ ਮੁਲਕ ਉੱਥੇ ਸੀਗਾ, ਭੋਗ
ਹੂੰ।
ਸਾਰੀ ਦੁਨੀਆ।
ਤੇ ਘੱਟ ਸੀ, ਦੁਨੀਆ ਸਾਰਾ ਮੁਲਕ ਹੀ ਦੁਨੀਆ ਹੋ ਗਈ ਵੀ
ਹਾਂ, ਮਰੇ ਬਾਅਦ ਤਾਂ
ਹੂੰ
ਮਰੇ ਬਾਅਦ ਮਰੇ ਬਾਅਦ
ਚੰਗਾ ਹੋ ਜਾਂਦਾ ਬਈ।
ਹੂੰ
ਬਈ ਦੀਪ ਸਿੱਧੂ ਨੂੰ ਕੌਣ ਚੰਗਾ ਕਹਿੰਦਾ ਸੀ ਕਿਸਾਨੀ ਅੰਦੋਲਨ ਵੇਲੇ?
ਹਾਂ, ਕਹਿੰਦੇ ਤਾਂ ਵੀ ਇਹਦਾ ਆਪਣਾ ਬੀਜੇਪੀ ਦਾ ਉਹ ਹੈਗਾ।
ਉਹਨੂੰ ਵੀ ਲੋਕਾਂ ਨੇ ਮਾੜਾ ਕਿਹਾ। ਬੀਜੇਪੀ ਦਾ ਕਹਿੰਦੇ, ਬੀਜੇਪੀ ਦਾ ਵੀ ਬੀਜੇਪੀ ਦਾ ਬੰਦਾ ਹੈ।
ਹਾਂ, ਬੀਜੇਪੀ ਦਾ ਬੰਦਾ ਹੈ। ਹਾਂ।
ਦੀਪ ਸਿੱਧੂ ਨੂੰ ਬਹੁਤ ਜ਼ਿਆਦਾ ਟਰੋਲ ਕੀਤਾ ਬਈ, ਹਨਾ।
ਹੂੰ ਹੂੰ।
ਵੀ ਉਹ ਚੀਜ਼ 'ਚ ਦੇਖ ਕੇ ਆਪਾਂ ਵੀ ਯਾਰ ਆਪਾਂ ਕਹਿੰਦੇ ਵੀ ਯਾਰ ਗੁਲਾਬ ਸਿੱਧੂ ਦਾ ਇਹ ਚੀਜ਼ 'ਚ ਮੈਂ
ਚਲੋ ਜੀ।
ਹੋ ਸਕਦਾ ਵੀ ਗੁਲਾਬ ਸਿੱਧੂ ਦਾ ਜਿਵੇਂ ਤੇ ਗੀਤ ਤੇ ਵਿਵਾਦ ਖੜਾ ਕਰੀ ਜਾਂਦੇ ਆ, ਮੁੱਦੇ ਤਾਂ ਬਈ ਪੰਜਾਬ 'ਚ ਹੋਰ ਬਥੇਰੇ ਆਗੇ।
ਹੂੰ। ਬਹੁਤ ਆ ਬਈ ਮੁੱਦੇ, ਬੋਲਣ ਵਾਲੇ ਤਾਂ ਬੋਲਦੇ ਨਹੀਂ ਉਹ।
ਬ- ਇੱਕ ਇੱਕ ਛੋਟੀ ਜਿਹੀ ਗੱਲ ਆ ਬਈ, ਹੁਣ ਜੇ ਮੈਂ ਇੱਕ ਗੱਲ ਕਰ ਦਾਂਗਾ ਤਾਂ ਲੋਕ ਉਹਨੂੰ ਪੁੱਠੇ ਪਾਸੇ ਲੈ ਕੇ ਜਾਣਗੇ।
ਹੂੰ ਹੂੰ
ਛੋਟੀ ਜਿਹੀ ਗੱਲ ਇੱਕ, ਅੰਮ੍ਰਿਤਪਾਲ ਆ ਆਪਣਾ ਬਾਈ, ਜੇਲ੍ਹ ਚ ਆਗਾ ਹੁਣ, ਹਨਾ।
ਹੂੰ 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 ਹੂੰ
ਜੇ ਸਰਕਾਰ ਉਹਨੂੰ ਕਹਿ ਦੇ ਵੀ ਯਾਰ ਜੇ ਉਹਨੂੰ ਉਹਦੀ ਕੋਈ ਜ਼ਮਾਨਤ ਕਰਾਊਗਾ, ਨਹੀਂ ਤਾਂ ਜ਼ਮਾਨਤ ਕਰਾਉਣ ਵਾਲੇ ਦੀ ਨਹੀਂ ਅੰਮ੍ਰਿਤਪਾਲ ਨੂੰ ਅਸੀਂ ਉਹਦਾ ਮਰਡਰ ਕਰਾਂਗੇ, ਉਹਨੂੰ ਗੋਲੀ ਦਾ ਡਰ ਹੈਗਾ, ਹਨਾ।
ਹੂੰ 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 ਹੂੰ
ਉੱਥੇ ਮੰਨ ਕੇ ਜਾਗਦੀ ਜ਼ਮੀਰ ਆ, ਚਾਹੇ ਤੂੰ ਆ ਚਾਹੇ ਮੈਂ, ਕੋਈ ਵੀ ਆ, ਹਨਾ।
ਹੂੰ ਹੂੰ।
ਉੱਥੇ ਬੰਦਾ ਵਗ ਗਿਆ, ਜ਼ਮਾਨਤ ਕਰਾਉਣ ਜਾਊਗਾ ਜਾਗਦੀ ਜ਼ਮੀਰ ਵਾਲਾ ਤਾਂ ਵੀ ਜਾਊ ਜਾਊਗਾ, ਹਨਾ।
ਹਾਂ,
ਜਾਗਦੀ ਜ਼ਮੀਰ ਵਾਲੇ ਨੇ ਜਾਣੀ ਜਾਣਾਗਾ।
ਸਹੀ ਗੱਲ।
ਜਾਗਦੀ ਜ਼ਮੀਰ ਚ ਭਿੰਡਰਾਂ ਵਾਲੇ ਸੰਤ ਸੀਗੇ ਆਪਣੇ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਨੇ ਆਪਣਾ ਮੰਨ ਕੇ ਚੱਲ ਵੀ ਆਪਣੇ ਬਾਰੇ ਕਿੰਨਾ ਸੋਚਿਆ।
ਹੂੰ।
ਲੋਕ ਅੱਜ ਉਹਨਾਂ ਨੂੰ ਮਾੜਾ ਕਹਿ ਰਹੇ ਆ ਕਹਿ ਰਹੇ ਆ। ਜੇ ਕੋਈ ਹੋਰ ਮੁੱਦਿਆਂ ਤੇ ਲਾਲਾ, ਹਨਾ ਤੂੰ ਯਾਰ, ਮੁੱਦੇ ਬਹੁਤ ਜ਼ਿਆਦੇ ਆ।
ਹਾਂ, ਮੁੱਦੇ ਚੱਕਣ ਵਾਲੇ ਚੱਕੋ ਨਾ।
ਹੁਣ ਜੇ ਜੇ ਹੁਣ ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਗੱਲ ਕਹਿਤੀ ਵੀ ਇਹ ਚੀਜ਼ਾਂ 'ਚ ਜਾ ਕੇ ਹੁਣ ਲੋਕ ਇਹਨੂੰ ਉਲਟ- ਉਲਟ ਪਾਸੇ ਲੈ ਜਾਣਗੇ ਵੀ ਇਹ ਤਾਂ ਹੋਰ ਪਾਸੇ ਲੈ ਕੇ ਜਾ ਰਹੇ ਆ ਨਾ।
ਹੂੰ। ਹਾਂ,
ਉਹ ਚੀਜ਼ ਨਹੀਂ ਕਰੇ, ਆਪਾਂ ਆਪਦੀ ਸਿੱਖੀ ਨੂੰ ਤਾਂ ਆਪਾਂ ਬਚਾ ਨਹੀਂ ਰਹੇ ਯਾਰ।
ਸਿਆਣੇ ਤਾਂ ਹੁਣ ਵੀ ਬਹੁਤ ਆ ਜਾਣਗੇ, ਹੁਣ ਆਪਾਂ ਵੀਡੀਓ ਪਾਵਾਂਗੇ, ਸਿਆਣੇ ਤਾਂ ਹੁਣ ਵੀ ਆਖਣਗੇ ਤੁਸੀਂ ਆਹ ਕਿਉਂ ਪਾਈ, ਇਹਦੇ ਖਿਲਾਫ ਹੈ ਇਹ, ਇਹ ਆਏ ਆ,
ਬਈ ਬਾਈ ਗੱਲ ਪਤਾ ਕੀ ਆ ਗਈ? ਗੱਲ ਇਹ ਆ ਗਈ ਵੀ ਕੋਈ ਵੀ ਬੰਦਾ ਜਿਹੜਾ ਸੱਚ ਬੋਲਦਾ, ਸੱਚ ਨਾਲ ਕੋਈ ਬੰਦਾ ਨਹੀਂ ਖੜਦਾ ਬਈ, ਸੱਚ ਦੇ ਖਿਲਾਫ ਹੋਣਗੇ।
ਉਹਦੇ ਖਿਲਾਫ ਹੋਣਗੇ।
ਜਿਹੜਾ ਝੂਠ ਆ, ਝੂਠ ਹਰ ਇੱਕ ਦੇ ਹਜਮ ਆ ਜਾਂਦਾ ਬਈ।
ਹਾਂ, ਸੱਚਾਈ।
ਸਹੀ ਗੱਲ ਆ ਬਈ, ਇਹ ਜਮਾਂ ਸਹੀ ਗੱਲ ਹੈ।
ਝੂਠ ਬਈ ਹਰ ਇੱਕ ਦੇ ਹਜਮ ਆਉਂਦਾਗਾ।
ਹਾਂ।
ਝੂਠ ਨਾਲ ਸਾਰੇ ਖੜ ਜਾਣਗੇ ਪਰ ਸੱਚ ਨਾਲ ਬਈ ਕੋਈ ਨਹੀਂ ਖੜਦਾ।
ਹੂੰ। ਪਰ ਹੁਣ ਟਾਈਮ ਆ ਬਈ ਵੀ ਗੁਲਾਬ ਸਿੱਧੂ ਦੇ ਨਾਲ ਖੜਨ ਦਾ ਆਪਣਾ ਹੱਕ ਬਣਦਾ ਹੈਗਾ ਉਹ ਚੀਜ਼ਾਂ ਤੇ।
ਹੁਣ ਤਾਂ ਇਹਨਾਂ ਧੱਕਾ ਹੋ ਰਿਹਾ ਹੈ।
ਚਲੋ ਠੀਕ ਹੈ, ਇਨਸਾਨ ਹੈ, ਗਲਤੀ ਹੋ ਜਾਂਦੀ ਹੈ, ਬੰਦੇ ਨੇ ਮਾਫੀ ਮੰਗ ਲਈ, ਇਹਦੇ ਉੱਤੇ ਬੰਦਾ ਕਰ ਕੀ ਦੇਵੇ।
ਬਈ।
ਹੁਣ ਕਦੇ ਕੋਈ ਵਗ ਜਾਂਦਾ ਉਹਦੇ ਕੋਲ, ਕਦੇ ਕੋਈ ਵਗ ਜਾਂਦਾ ਹੈਗਾ।
ਬਈ ਕਿਸਾਨ ਜਿਹੜਾ ਕਿਸਾਨ ਕਹੀਏ ਨਾ, ਮੈਂ ਗੁਲਾਬ ਸਿੱਧੂ ਆ, ਇਨਸਾਨ ਆ, ਹਨਾ, ਵੀ ਉਹ ਚੀਜ਼ਾਂ ਦੇ ਇਨਸਾਨ ਆ ਜਿਹੜਾ ਗਲਤੀਆਂ ਦਾ ਪੁਤਲਾ ਹੁੰਦਾ ਹੈ।
ਹੂੰ ਹੂੰ। ਸਹੀ ਗੱਲ।
ਜਦੋਂ ਬੰਦੇ ਨੇ ਮੰਨ ਕੇ ਵੀ ਮੈਂ ਤੁਹਾਨੂੰ ਕੁਝ ਵੀ ਮੈਂ ਤੁਹਾਨੂੰ ਰਾਤ ਨੂੰ ਕੁਝ ਕਹਿਤਾ, ਤੜਕੇ ਮੈਂ ਤੁਸੀਂ ਮੇਰੇ ਕੋਲੇ ਆ ਗਏ, ਮੈਂ ਕਹਿੰਦਾ ਯਾਰ ਮੈਂ ਤੋਂ ਗਲਤੀ ਹੋ ਗਈ ਯਾਰ, ਮੈਂ ਤੁਹਾਨੂੰ ਕੁਝ ਕਿਹਾ ਹੈਗਾ, ਮੈਂ ਤੋਂ ਗਲਤ ਕਿਹਾ ਹੈਗਾ ਨਾ, ਮੈਨੂੰ ਜੋਸ਼ ਚਲਾਲਾ ਜਾਂ ਮੈਨੂੰ ਮੇਰੇ ਯਾਰਾਂ ਦੋਸਤਾਂ ਦੀ ਉਹ ਸੀਗੀ ਵੀ ਮੈਂ ਤੁਹਾਨੂੰ ਬੋਲ ਪਿਆ, ਮੈਂ ਮਾਫੀ ਮੰਗ ਲਈ।
ਹੂੰ ਹੂੰ।
ਜਿਹੜੇ ਇਦੋਂ ਉੱਤੇ ਤਾਂ ਫਿਰ ਯਾਰ ਤੁਸੀਂ ਕਹੋਗੇ ਮੇਰੇ ਪੈਰੀ ਹੱਥ ਲਾ, ਅਸੀਂ ਤੇਰੀ।